ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਨਿਹੰਗ ਸਿੰਘਾਂ ਨੂੰ ਤੇ ਨਾਲ ਹੋਰ ਲੋਕਾਂ ਨੂੰ ਦੇਖ ਰਹੇ ਹੋ, ਜੋ ਕਿ ਕਾਫੀ ਰੋਸ ਜਤਾਉਂਦੇ ਨਜ਼ਰ ਆ ਰਹੇ ਨੇ। ਪੰਜਾਬ ਦੇ jalandhar ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਨਿਹੰਗਾਂ ਨੇ ਅਤੇ ਹਿੰਦੂ ਸੰਗਠਨਾਂ ਦੇ ਨਾਲ ਮਿਲ ਕੇ ਹੰਗਾਮਾ ਸ਼ੁਰੂ ਕਰ ਦਿੱਤਾ ਹੈ। ਨਿਹੰਗ ਸਿੰਘਾਂ ਦਾ ਦੋਸ਼ ਹੈ ਕਿ ਪੁਲਿਸ ਕਮਿਸ਼ਨਰ ਦੇ ਕੋਲ ਉਹ ਸ਼ਿਕਾਇਤ ਦੇਣ ਦੇ ਵਾਸਤੇ ਆਏ ਸੀ, ਪਰ ਸੀਪੀ ਨੇ ਉਹਨਾਂ ਦੀ ਮੁਲਾਕਾਤ ਨਹੀਂ ਕੀਤੀ। ਨਿਹੰਗਾਂ ਨੇ ਕਿਹਾ ਕਿ ਅਸੀਂ ਦਰਕਿਨਾਰ ਸਾਨੂੰ ਕੀਤਾ ਜਾ ਰਿਹਾ। ਉਹਨਾਂ ਦੱਸਿਆ ਕਿ ਡੀਆਈਜੀ jalandhar ਦਾ ਚਾਰਜ ਵੀ jalandhar ਸੀਪੀ ਦੇ ਕੋਲ ਹੈ, ਜਿਹਦੇ ਚੱਲਦੇ ਜਥੇਬੰਦੀਆਂ ਟਾਂਡਾ ਦੇ ਵਿੱਚ ਚੱਲ ਰਹੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਦੀ ਸ਼ਿਕਾਇਤ ਲੈ ਕੇ ਸੀਪੀ ਦੇ ਦਫ਼ਤਰ ਪਹੁੰਚੇ ਸੀ। ਉਹਨਾਂ ਕਿਹਾ ਕਿ ਸਾਡੀ ਗੱਲ ਨਹੀਂ ਸੁਣੀ, ਜਿਹਦੇ ਚੱਲਦੇ ਉਹਨਾਂ ਨੇ ਰੋਸ ਜਤਾਇਆ।
ਪਿੱਛੇ ਜੇ ਇੱਥੇ ਹੁਸ਼ਿਆਰਪੁਰ ਦੇ ਬੰਦੇ ਤੋਂ ਜਿਹੜਾ ਹੁੰਡੀ ਦੇ ਪੈਸੇ 4.5 ਕਰੋੜ 4 ਕਰੋੜ ਦੇ ਕਰੀਬ ਫੜਿਆ ਗਿਆ, 2 ਕਰੋੜ ਕਿੰਨੇ ਲੱਖ ਰੁਪਈਆ ਪਾਇਆ, 1.5-2 ਕਰੋੜ ਰੁਪਈਆ ਉੱਦਾਂ ਹੀ ਚੱਕ ਗਿਆ, ਜਿਹਦੀ ਹਾਈ ਕੋਰਟ ਚੋਂ ਉਹਨੇ ਰਿਟ ਵੀ ਬੰਦੇ ਨੇ ਪਾਈ ਹੋਈ ਆ। ਇੱਥੇ ਮੋਟੇ ਘਪਲੇ ਚੱਲ ਰਹੇ jalandhar ਸ਼ਹਿਰ ਦੇ ਵਿੱਚ, ਪਤਾ ਨਹੀਂ ਸੀਬੀਆਈ ਕਿੱਥੇ ਗਈ ਆ, ਈਡੀ ਕਿੱਥੇ ਆ, ਕਿੱਥੇ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਆ। ਇੰਨੀ ਕੁ ਨੇਰ ਬਜ਼ਾਰੀ ਸੀਪੀ ਨੇ ਪਾਈ ਆ ਸੁਪਰ ਸ਼ਰਮੇ ਨੇ। ਮੈਂ ਕਹਿੰਦਾ ਵੀ ਪੁੱਛੋ ਕੁਛ ਨਾ, ਪਤਾ ਨਹੀਂ ਪ੍ਰਸ਼ਾਸਨ ਕਹਿੰਦੇ ਸੀਗੇ ਦੇਖੋ ਵੋਟਾਂ ਪਾ ਕੇ ਹੀ ਜਿਤਾਇਆ, bhagwant maan ਦੀ ਸਰਕਾਰ ਬਣਾਓ। ਆਹ ਸਰਕਾਰ ਬਣਾਈ ਦਾ ਫਾਇਦਾ ਹੋਇਆ, ਕਦੀ ਐਮਪੀ ਨੂੰ ਜਿਤਾਓ, ਕਦੀ ਐਮਐਲਏ ਨੂੰ ਜਿਤਾਓ, ਤੇ ਆਹ ਜਿਤਾਏ ਦਾ ਫਾਇਦਾ ਹੋਇਆ। ਆਹ ਜਥੇਬੰਦੀਆਂ ਸਾਰੀਆਂ ਆ ਕੇ ਮੀਟਿੰਗ ਲਈ ਸਵੇਰ ਨਾਲ ਬੈਠੇ ਆ, ਹਫ਼ਤਾ ਹੋ ਗਿਆ ਇਸ ਬੰਦੇ ਦਾ ਜਥੇਬੰਦੀਆਂ ਲਈ ਮੀਟਿੰਗ ਲਈ ਟਾਈਮ ਨਹੀਂ। ਅੱਜ ਕੋਈ ਬੰਦਾ ਕਵੇ ਵੀ ਮੈਂ 50 ਲੱਖ ਰੁਪਇਆ ਕਰੋੜ ਰੁਪਇਆ ਦੇਣ ਆਇਆ ਤੇ ਸੀਪੀ ਦੇ ਕੋਲ ਕੋਠੀ ਆਉਣ ਦਾ ਵੀ ਟਾਈਮ ਹੈਗਾ, ਭਾਵੇਂ ਸੀਪੀ ਨੂੰ ਜਿੱਥੇ ਮਰਜ਼ੀ ਸੱਦ ਲਵੋ।
ਜਿਸ ਬੰਦੇ ਤੇ ਕਾਰਵਾਈ ਕਰਾਉਣਾ ਚਾਹੁੰਦੇ ਆ, ਉਸ ਬੰਦੇ ਨੇ ਪੁਰਾਤਨ ਹਿੰਦੂਆਂ ਦਾ ਮੰਦਿਰ ਤੋੜਿਆ, ਮੰਦਿਰ ਦੀਆਂ ਦੁਕਾਨਾਂ ਵੇਚਣ ਦਾ ਉੱਤੇ ਪਰਚਾ ਆ। ਇਦਾਂ ਦਾ ਐਸੀ ਭਾਈਚਾਰੇ ਦੀਆਂ ਉਹਨੇ ਜ਼ਮੀਨਾਂ ਵੇਚੀਆਂ ਖੋਹ ਕੇ, ਘਰਾਂ ਦੇ ਘਰ ਉਹਨੇ ਘਪਲੇ ਕੀਤੇ ਆ।
ਐਸੀ ਭਾਈਚਾਰੇ ਨਾਲ ਧੱਕਾ ਕੀਤਾ, ਕਬਜ਼ੇ ਕਰਦਾ ਉੱਤੇ,
ਪਰ ਪੁਲਿਸ ਕੀ ਆ, ਉਹ ਪੁਲਿਸ ਨੂੰ ਸਾਡੇ ਕੋਲ ਵੀਡੀਓ ਆ, ਪੁਲਿਸ ਨੂੰ ਸਾਫ਼ ਐਸਐਸਪੀ ਕਹਿ ਰਹੇ ਆ ਕਿ ਉਹ ਬੰਦਾ ਮਾਇਨਾ ਕਰਾ ਰਿਹਾ ਆ, ਪਰ ਪੁਲਿਸ ਉਹਨੂੰ ਫੇਰ ਨਹੀਂ ਫੜ ਰਹੀ।
ਰੇਤਾ ਦੀਆਂ ਖੱਡਾਂ ਖਾਲੀ ਕਰਦਾ। ਸਾਰੇ ਇੱਥੇ ਕਰਪਸ਼ਨ ਇਹਨਾਂ ਨੇ ਡਟ ਕੇ ਕੀਤੀ ਹੋਈ ਆ। ਜਿਹੜੇ ਬੰਦੇ ਸਮਾਜ ਦੇ ਲਈ ਚੋਰ ਬਜ਼ਾਰੀ ਇੱਥੇ ਸ਼ਰੇਆਮ ਕਰ ਰਹੇ ਆ, ਉਹਨਾਂ ਦੇ ਕੋਈ ਸਖਤ ਐਕਸ਼ਨ ਨਹੀਂ ਲੈ ਰਿਹਾ ਇਹ ਪੁਲਿਸ ਕਮਿਸ਼ਨਰ jalandhar ਦਾ। ਇਹ ਸਾਰੀ ਇਹਨਾਂ ਦੀ ਮਿਲੀ ਭਗਤੀ ਆ। ਦੇਖੋ, ਇੱਕ ਬੰਦਾ ਪ੍ਰਸ਼ਾਸਨ ਤੇ ਇੰਨਾ ਭਾਰੀ ਪੈ ਰਿਹਾ ਕਿ ਇੰਨੇ ਡਰਦੇ ਆ ਕਿ ਇੱਕ ਬੰਦੇ ਨੂੰ ਤੁਸੀਂ ਕਾਰਵਾਈ ਨਹੀਂ ਕਰ ਸਕਦੇ, ਅਰੈਸਟ ਨਹੀਂ ਕਰ ਸਕਦੇ, ਉਹਦੀ ਇਨਕੁਆਇਰੀ ਨਹੀਂ ਕਰ ਸਕਦੇ। ਇਹਦਾ ਮਤਲਬ ਇਹ ਮਿਲੀ ਭਗਤੀ ਆ ਸਾਰੀ ਇਹਨਾਂ ਦੀ। ਸੋ ਅਸੀਂ ਸਾਡੇ ਸਮਾਜ ਦੇ ਜਿੰਨੇ ਜਥੇਬੰਦੀਆਂ ਦੇ ਸਾਡੇ ਨਾਲ ਲੋਕ ਆ, ਅਸੀਂ ਬਾਬਾ ਲਖਵੀਰ ਸਿੰਘ ਦੇ ਨਾਲ ਖੜੇ ਆ, ਡਟ ਕੇ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹਾਈਵੇ ਵੀ ਜਾਮ ਕਰਨਾ ਪਏਗਾ, ਅਸੀਂ ਕਰਾਂਗੇ, ਕਿਉਂਕਿ ਬਾਬਾ ਜੀ ਨੂੰ ਆਏ ਦਿਨ ਹੀ ਥ੍ਰੈਟ ਆ ਰਹੀ ਆ।
ਸੋ ਦੱਸ ਦਈਏ ਕਿ ਨਿਹੰਗ ਸਿੰਘਾਂ ਨੇ ਕਿਹਾ ਕਿ ਜਦੋਂ ਤੱਕ ਪੁਲਿਸ ਕਮਿਸ਼ਨਰ ਦਾ ਤਬਾਦਲਾ ਨਹੀਂ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੇ ਖਿਲਾਫ ਸੀਬੀਆਈ ਜਾਂ ਈਡੀ ਦੇ ਵਿੱਚ ਕੋਈ ਏਜੰਸੀ ਜਾਂਚ ਨਹੀਂ ਕਰਦੀ, ਉਹ ਉਹਨਾਂ ਦੇ ਖਿਲਾਫ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।